ਸਬਸਕ੍ਰਾਈਬ ਬਟਨ ਦਬਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦੱਬ ਕੇ ਨੋਟੀਫਿਕੇਸ਼ਨ ਔਨ ਕਰ ਲਓ ਹਰ ਸਰਕਾਰੀ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਹੈਲੋ ਫਰੈਂਡਸ, ਮੇਰਾ ਨਾਮ ਹੈ Hardeep Singh, ਮੇਰੇ ਚੈਨਲ ਮੇਂ ਆਪ ਸਭੀ ਕਾ ਸਵਾਗਤ ਹੈ। ਅੱਜ ਇੱਕ ਹੋਰ ਨਵੀਂ ਭਰਤੀ ਦੇ ਨੋਟੀਫਿਕੇਸ਼ਨ ਦੇ ਨਾਲ ਹਾਜ਼ਰ ਹੋਇਆ। ਵੀਡੀਓ ਚੰਗਾ ਲੱਗਿਆ ਲਾਈਕ ਜ਼ਰੂਰ ਕਰਿਓ। ਜੇਕਰ ਦੋਸਤੋ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹਰ ਸਰਕਾਰੀ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਚਲੋ ਦੋਸਤੋ, ਅੱਜ ਦਾ ਵੀਡੀਓ ਸਟਾਰਟ ਕਰਦੇ ਹਾਂ। ਦੋਸਤੋ, ਜੋ ਅੱਜ ਦਾ ਨੋਟੀਫਿਕੇਸ਼ਨ ਆਇਆ ਹੈ, ਡਿਸਟ੍ਰਿਕਟ ਸੈਸ਼ਨ ਜੱਜ ਫਾਜ਼ਿਲਕਾ ਵੱਲੋਂ ਨੋਟੀਫਿਕੇਸ਼ਨ ਆਇਆ ਜੀ। ਕੌਣ ਕੌਣ ਅਪਲਾਈ ਕਰ ਸਕਦਾ, ਕਿਵੇਂ ਅਪਲਾਈ ਕਰਨਾ, ਏਜ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਊਗੀ, ਪੂਰਾ ਡਿਟੇਲ ਦੱਸਾਂਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਪੋਸਟ ਨੇ ਜੀ, ਪਿਊਨ ਦੀਆਂ ਪੋਸਟਾਂ ਨੇ, 33 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ, ਜਿਹਦੇ ਵਿੱਚ ਜਨਰਲ ਦੀਆਂ 15 ਨੇ ਜੀ, ਐਸਸੀ ਦੀਆਂ 3 ਨੇ ਜੀ, OBC ਦੀਆਂ 3 ਨੇ ਜੀ, ਐਸਸੀ ESM ਦੀਆਂ 2 ਨੇ ਜੀ, BC ESM ਦੀ 1 ਆ ਜੀ, ਐਸਸੀ ਸਪੋਰਟਮੈਨ ਦੀ 1 ਆ ਜੀ, ESM ਦੀਆਂ 5 ਪੋਸਟਾਂ ਨੇ ਜੀ, ਹੈਂਡੀਕੈਪਡ ਦੀਆਂ 2 ਪੋਸਟਾਂ ਨੇ ਔਰ ਸਪੋਰਟਮੈਨ ਦੀ 1 ਪੋਸਟ ਆ ਜੀ। ਟੋਟਲ 33 ਪੋਸਟਾਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਜੀ। ਸੈਲਰੀ ਰਹੇਗੀ 16,880 ਰੁਪਏ ਪਰ ਮੰਥ। 8ਵੀਂ ਤੁਸੀਂ ਪਾਸ ਕੀਤੀ ਹੈ ਔਰ ਪੰਜਾਬੀ ਵਿੱਚ ਤੁਹਾਨੂੰ ਨੌਲੇਜ ਹੈ ਔਰ ਏਜ ਦੀ ਗੱਲ ਕਰੀਏ ਜੀ, 18 ਤੋਂ 35 ਸਾਲ ਦੇ ਵਿੱਚ ਵਿੱਚ ਤੁਹਾਡੀ ਏਜ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਅਪਲਾਈ ਕਿਵੇਂ ਕਰਨਾ ਜੀ? ਇਹ ਪਰਫਾਰਮਾ ਜੀ, ਇਹਨੂੰ ਚੰਗੀ ਤਰ੍ਹਾਂ ਤੁਸੀਂ ਪੜ੍ਹ ਲਿਓ। ਪੜ੍ਹਨ ਤੋਂ ਬਾਅਦ ਇਹਨੂੰ ਭਰ ਲਿਓ, ਭਰ ਕੇ ਤੁਸੀਂ ਇਹ ਭੇਜ ਦੇਣਾ ਜੀ ਇਹਨਾਂ ਦੇ ਐਡਰੈਸ ਉੱਤੇ। ਇਹ ਐਡਰੈਸ ਹੈ ਜੀ, ਐਡਰੈਸ ਉੱਤੇ ਤੁਸੀਂ ਆਪਣਾ ਬਾਇਓ ਡਾਟਾ ਪੂਰਾ ਕੰਪਲੀਟ, ਅਟੈਸਟਡ ਫੋਟੋ ਕਾਪੀਜ਼ ਔਰ ਦੋ ਕੰਟੈਕਟ ਨੰਬਰ ਸਾਰਾ ਅਟੈਚ ਕਰਕੇ ਇਹਨਾਂ ਨਾਲ ਭੇਜ ਦੇਣਾ ਜੀ ਤੁਸੀਂ। ਇਹਦੀ ਲਾਸਟ ਡੇਟ ਜੇ ਰਹੇਗੀ, ਇਹ ਲਾਸਟ ਡੇਟ ਹੈ ਜੀ 5/3/2019, ਸ਼ਾਮ 5 ਵਜੇ ਤੱਕ ਇਹਨਾਂ ਕੋਲ ਪਹੁੰਚ ਜਾਣਾ ਚਾਹੀਦਾ ਜੀ। ਔਰ ਤੁਹਾਨੂੰ ਕੋਈ TA DA ਨਹੀਂ ਦਿੱਤਾ ਜਾਵੇਗਾ ਆਉਣ ਜਾਣ ਲਈ। ਔਰ ਆਪਾਂ ਹੁਣ ਇੰਟਰਵਿਊ ਦੇਖ ਲੈਂਦੇ ਹਾਂ ਜੀ। ਇਹਦੇ ਵਿੱਚ ਇੰਟਰਵਿਊ ਮੈਂਸ਼ਨ ਕਰਿਆ ਉਹਨਾਂ ਨੇ ਕਿਹੜੀ ਤਰੀਕ ਨੂੰ ਕਿਹਦਾ ਕਿਹਦਾ ਇੰਟਰਵਿਊ ਹੋਣਾ। ਏ ਔਰ ਐਫ ਦਾ ਹੋਣਾ ਜੀ 18/3/2019 ਨੂੰ ਹੋਵੇਗਾ ਜੀ। G to K ਦਾ ਹੋਣਾ ਜੀ 19 ਨੂੰ ਜੀ। L to P ਦਾ ਹੋਣਾ ਜੀ 20 ਨੂੰ ਜੀ। Q to U ਦਾ ਹੋਣਾ ਜੀ 25 ਨੂੰ ਜੀ। V to Z ਦਾ ਹੋਣਾ ਜੀ 26/3/2019 ਨੂੰ ਤੁਹਾਡਾ ਇੰਟਰਵਿਊ ਹੋਵੇਗਾ ਜੀ। ਇਹਨਾਂ ਦੀ ਆਫੀਸ਼ੀਅਲੀ ਵੈਬਸਾਈਟ ਹੈ, ਇਹਦੇ ਉੱਪਰ ਵੀ ਜਾ ਕੇ ਤੁਸੀਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ। ਨਹੀਂ, ਨੋਟੀਫਿਕੇਸ਼ਨ ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਦਾਂਗਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲਿਓ। ਪੜ੍ਹਨ ਤੋਂ ਬਾਅਦ ਤੁਸੀਂ ਇਹ ਜੋਬ ਲਈ ਅਪਲਾਈ ਕਰ ਦੇਣਾ ਜੀ। ਮੇਰਾ ਵੀਡੀਓ ਚੰਗਾ ਲੱਗਿਆ ਲਾਈਕ ਜ਼ਰੂਰ ਕਰਿਓ, ਜ਼ਿਆਦਾ ਜ਼ਿਆਦਾ ਫਰੈਂਡ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।